ਵਾਦ ਗੁਰਦੁਆਰਾ ਧੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਲੱਗੀ ਸੰਤ ਪਿੰਡਰਾ ਵਾਲਿਆ ਦੀ ਫੋਟੋ ਗੁਰਦੁਆਰਾ ਧੰਤਨ ਬਾਬਾ ਦੀਪ ਸਿੰਘ ਜੀ ਪੋਵਿੰਡ ਦੇ ਜਨਮ ਸਥਾਨ ਤੇ ਸੰਤ ਪਿੰਡਰਾ ਵਾਲਿਆ ਦੀ ਫੋਟੋ ਲੱਗਣ ਨੂੰ ਲੈ ਕੇ ਵਿਵਾਦ ਬਹੁਤ ਫਖਿਆ ਹੋਇਆ ਸੀ ਜਿਸ ਨੂੰ ਲੈ ਕੇ ਵਕ ਵਕ ਸਿੰਘ ਜਥੇਬੰਦੀਆਂ ਅਤੇ ਸਿੱਖ ਸੰਗਤਾਂ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਸੀ ਜਿਸ ਨੂੰ ਲੈ ਕੇ ਇਹ ਮਾਮਲਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਚਲਾ ਗਿਆ ਅੱਜ ਉਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਪੁਲਿਸ ਦੀ ਹਾਜ਼ਰੀ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਵਾਲਿਆ ਦੀ ਫੋਟੋ ਗੁਰਦੁਆਰਾ ਸਾਹਿਬ ਦੀ ਸਰਹ ਦੇ ਅੱਗੇ ਲਗਾ ਦਿੱਤੀ ਜਿਸ ਵਿੱਚ ਵਕ ਵਕ ਸਿੱਖ ਜਥੇਬੰਦੀਆਂ ਨੇ ਭਾਗ ਲਿਆ ਇਸ ਮੌਕੇ ਤੇ ਜਥੇਬੰਦੀਆਂ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਅਤੇ ਪੰਜਾਬ ਪੁਲਿਸ ਦਾ ਕੀ ਕਹਿਣਾ ਹੈ ਤਰਨਤਾਰਨ ਤੋਂ ਸਾਨੂੰ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਧੰਤਨ ਬਾਪੂ ਸ਼ਹੀਦ ਅਮਰ ਸ਼ਹੀਦ ਇੱਕ ਨੋਖੇ ਸ਼ਹੀਦ ਬਾਪੂ ਦੀਪ ਸਿੰਘ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਜੋ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਜੋ ਸਿੰਘ ਜੋੜਿਆਂ ਦੀ ਸੇਵਾ ਕਰਦੇ ਸੀ ਤੇ ਉਹਨਾਂ ਦਾ ਜੋ ਫੋਟੋ ਦਾ ਗਵਾਹ ਚੱਲਿਆ ਸੀ ਉਹ ਕਰਨਲ ਜਿਹੜੇ ਇੱਥੋਂ ਦੇ ਆ ਉਹਨਾਂ ਨੇ ਫੋਟੋ ਲਗਾਉਣ ਤੋਂ ਮਨਾ ਕੀਤਾ ਸੀ ਪਰ ਇਹ ਸਾਡੀਆਂ ਦੋ ਜੇਬੰਦੀਆਂ ਯਾਨੀ ਕਿ ਮਾਨਦਲ ਅਤੇ ਸਤਕਾਰ ਕਮੇਟੀਆਂ ਦੇ ਵਿੱਚ ਬਹਿ ਕੇ ਜਦੋਂ ਥੋੜਾ ਜਿਹਾ ਪਹਿਲਾਂ ਸਲਝਾ ਲਿਆ ਸੀ ਪਰ ਥੋੜੇ ਜਿਹਾ ਵੀਡੀਓ ਵਾਇਰਲ ਹੋਣ ਕਰਨਾ ਫੇਰ ਸੰਗਤਾਂ ਨੇ ਰੋਸ ਪ੍ਰਗਟ ਬਹੁਤ ਕੀਤਾ ਜਿਹੜਾ ਬਾਅਦ ਦੇ ਵਿੱਚ ਹੁਣ ਸਤਗੁਰ ਨੇ ਬਾਪੂ ਜੀ ਦਾ ਨੇ ਨਹੀਂ ਕਿਰਪਾ ਕੀਤੀ ਆ ਇਹ ਜਿਹੜਾ ਉਹ ਮਸਲਾ ਵੀ ਆ ਲੋ ਗਿਆ ਤੇ ਬਾਕੀ ਜੋ ਸੰਗਤ ਨੂੰ ਇੱਥੇ ਦੀਆਂ ਕਾਰਵਾਈਆਂ ਦੇ ਦੋ ਤਰੁੱਟੀਆਂ ਐ ਕਮੇਟੀ 'ਚ ਉਹ ਵੀ ਸਾਰੀਆਂ ਜਗ ਜਾਰ ਹੋ ਗਈਆਂ ਤੇ ਇਹ ਆਉਣ ਵਾਲੇ ਸਮੇਂ 'ਚ ਜਦੋਂ ਸੰਗਤਾਂ ਸਾਡਾ ਸਾਥ ਦੇਣਗੀਆਂ ਤੇ ਉਹ ਵੀ ਪੂਰਨ ਕੀਤੀਆਂ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਉਣ ਦੇ ਲੇਖੇ ਲਾਇਆ ਹੈ। ਤੇ 40 ਸਾਲ ਉਹਨਾਂ ਨੇ ਸੰਘਰਸ਼ ਲਾ ਕੇ ਕੁਝ ਵੱਡੀਆਂ ਪ੍ਰਾਪਤੀਆਂ ਕੀਤੀਆਂ। ਸੋ ਮੈਂ ਸੰਗਤ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਪਉਵੰਡ ਸਾਹਿਬ ਜਨਮ ਸਥਾਨ ਮਹਾਪੁਰਖਾਂ ਦਾ ਨੋਖੇ ਸ਼ਹੀਦ ਬਾਬਾ ਜੀ ਦਾ ਜਿਹੜੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਐ ਤੇ ਜਿਹੜੇ ਇਹ ਜਿਨ੍ਹਾਂ ਨੇ ਸੰਘਰਸ਼ ਵੱਡੇ ਲੜੇ ਐ ਜਦੋਂ ਅਬਦਾਲੀ 11ਵਾਂ ਵਾਰ ਸਰੋਵਰਪੁਰ ਨ ਆਇਆ ਸੀ ਤੇ ਉਦੋਂ ਬਾਬਾ ਦੀਪ ਸਿੰਘ ਜੀ ਨੇ 18 ਸੇਰ ਦਾ ਖੰਡਾ ਚੁੱਕ ਕੇ ਇੱਕ ਲੀਕ ਖਿੱਚੀ ਸੀ ਕਿ ਜਿਨ੍ਹਾਂ ਨੂੰ ਜਾਣ ਪਿਆਰੀ ਉਹ ਪਿੱਛੇ ਰਹਿ ਜਾਓ ਤੇ ਜਿਨ੍ਹਾਂ ਨੂੰ ਕੌਮ ਪਿਆਰੀ ਉਹ ਅੱਗੇ ਆ ਜਾਓ ਤੇ ਉਹ ਲੀਕ ਜਿਹੜੀ ਐ ਉਸੇ ਹੀ ਲੀਕ ਨੂੰ ਟੱਪ ਕੇ ਪਾਰ ਕਰਕੇ 14ਵੇਂ ਮੁਖੀ ਟਕਸਾਲ ਦੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਨੇ ਉਹ ਲੀਕ ਪਾਰ ਕਰਕੇ ਤੇ ਪ੍ਰਕਰਮਾਂ ਦੇ ਵਿੱਚ ਸ਼ਹਾਦਤ ਦਿੱਤੀ ਤੇ ਰੂਸ ਤੇ ਬਰਤਾਨੀਆ ਤੇ ਭਾਰਤ ਦੀ ਤਿੰਨ ਵੱਡੀਆਂ ਨਿਊਕਲੀਅਰ ਰਾਜ ਫੌਜਾਂ ਜਿਹੜੀਆਂ ਵਾਂ ਉਹਨਾਂ ਨੂੰ ਮੂੰਹ ਦੇ ਮੂੰਹ ਵਾਪਸ ਮੋੜਿਆ ਤੇ ਉੱਥੇ ਸੰਤਾਂ ਦੀ ਯਾਦਗਾਰ ਵੀ ਸ਼ਸ਼ੋਭਤ ਹੈ ਸੋ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਕੱਲੇ ਪੰਜਾਬ ਦੇ ਵਿੱਚ ਮਾਜੇ ਦੇ ਵਿੱਚ ਫੋਟੋ ਦਾ ਵਿਵਾਦ ਬਣਿਆ ਹੈ ਬੋਬੀ ਉਸ ਕਮੇਟੀ ਵੱਲੋਂ ਜਿੱਥੇ ਗੁਰਸਿੱਖਾਂ ਦੀ ਕਮੇਟੀ ਹੈ ਜਿੱਥੇ ਸਿੱਖਾਂ ਦੀ ਕਮੇਟੀ ਹੈ ਮੈਂ ਨਹੀਂ ਕਹਿੰਦਾ ਕਿ ਰਾਮ ਮੰਦਰ ਤੇ ਸੰਤਾਂ ਦੀ ਫੋਟੋ ਲਾਈ ਹੈ ਜੇ ਕਿਤੇ ਉੱਥੇ ਲਾਈ ਹੁੰਦੀ ਤਾਂ ਸ਼ਾਇਦ ਅਸੀਂ ਇੰਨਾ ਸਾਨੂੰ ਤਰਾਜ ਵੀ ਨਾ ਹੁੰਦਾ ਪਰ ਜਿਹੜੀਆਂ ਕੌਮਾਂ ਰਾਜ ਕਰਦੀਆਂ ਉਹ ਆਪਣੇ ਰਾਜ ਦੀ ਗੱਲ ਕਰਦੀਆਂ ਪਰ ਜਿਹੜਾ ਅੱਜ ਸਾਡਾ ਸਿਧਾਂਤ ਹੈ ਸਾਡੇ ਕਲਗੀ ਵਾਲੇ ਪਾਤਸ਼ਾਹ ਨੇ ਦਿੱਤਾ ਪਰਿਵਾਰ ਵਾਰ ਕੇ ਉਹਨੂੰ ਸਾਡੇ ਹੀ ਸਿੱਖਾਂ ਵੱਲੋਂ ਨਜ਼ਰ ਅੰਦਾਜ਼ ਕਰਨਾ ਤੇ ਐਡੇ ਵੱਡੇ ਮੇਲੇ ਦੇ ਇਕੱਠ ਦੇ ਵਿੱਚ ਉਸ ਤਸਵੀਰ ਨੂੰ ਅੱਖੋਂ ਪਰੋਖੇ ਕਰ ਦੇਣਾ ਤੇ ਉਸ ਤਸਵੀਰ ਦੇ ਉੱਤੇ ਆ ਔਰ ਅਕਬਰ ਬਾਦਸ਼ਾਹ ਦੀ ਫੋਟੋ ਲਾ ਦੇਣੀ ਤੇ ਉਹ ਸੰਤਾਂ ਦਾ ਚਿਹਰੇ ਨੂੰ ਲਪੋ ਦੇਣਾ ਇਹ ਸਿੱਧੇ ਸੰਕੇਤ ਦਿੰਦਾ ਹੈ ਕਿ ਸਾਡੀਆਂ ਕਮੇਟੀਆਂ ਜਿਹੜੀਆਂ ਉਹ ਆਰਐਸਐਸ ਭੀਜਪੀ ਨਾਲ ਰਲਗੀਆਂ ਸੋ ਉਹਨਾਂ ਦਾ ਪ੍ਰਭਾਵ ਇਠਾ ਆ ਗਿਆ ਹੈ ਤੇ ਜਿਹੜੀ ਹੌਲੀ-ਹੌਲੀ ਜੇ ਅੱਜ ਇਹ ਸਾਡੀ ਜਥੇਬੰਦੀ ਤੇ ਹਮ ਅਖਿਆਲੀ ਜਥੇਬੰਦੀਆਂ ਸਤਕਾਰ ਕਮੇਟੀਆਂ ਸਾਰੀ ਕੌਮ ਰਲ ਕੇ ਇਹ ਕੰਮ ਨਾ ਕਰਦੀ ਤੇ ਮੈਂ ਸਮਝਦਾ ਕਿ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਸੀਸ ਲੱਥੇ ਵਾਲੀ ਫੋਟੋ ਆ ਉਹ ਵੀ ਜਲਦੀ ਹੀ ਇੱਥੋਂ ਗਾਇਬ ਕਰ ਦੇਣੀ ਸੀ ਸੋ ਸਾਨੂੰ ਇਸ ਗੱਲ ਦੀ ਵੀ ਸ਼ੰਕਾ ਹੈ ਕਿ ਹੋਰ ਵੀ ਜੰਨੀਆਂ ਪੰਜਾਬ ਦੇ ਵਿੱਚ ਕਮੇਟੀਆਂ ਗੁਰੂ ਘਰਾਂ ਦੀਆਂ ਉਹਨਾਂ ਦੀ ਵੀ ਜਾਂਚ ਕਰਨੀ ਖਾਲਸਾ ਪੰਥ ਨੂੰ ਬੜੀ ਜ਼ਰੂਰੀ ਹੈ ਕਿ ਉਹ ਕੀ ਕਰਦੀਆਂ ਤੇ ਕੀ ਕਮਾਉਂਦੀਆਂ ਕਿਉਂਕਿ ਇੱਥੋਂ ਅੱਜ ਮੋਢ ਵਜਾ ਹੈ ਹਰ ਇੱਕ ਦੇ ਨਿਸ਼ਾਨਦੇ ਹੀ ਹੋਣੀ ਚਾਹੀਦੀ ਹੈ ਸੋ ਇੱਥੋਂ ਤਾਂ ਇਹ ਮਸਲੇ ਸੰਕੇਤ ਆਉਣੇ ਚਾਹੀਦੇ ਕਿ ਐਸ ਮੇਲੇ ਤੇ ਜੋੜ ਮੇਲੇ ਤੇ ਕਿੰਨੇ ਗੁਰੂ ਦੇ ਬਾਟੇ ਦਾ ਅੰਮ੍ਰਿਤ ਛੱਕੇ ਸਿੰਘ ਸਜੇ ਆ ਕਿੰਨੇ ਆਨੇ ਪਤਤਪੁਣਾ ਛੱਡਿਆ ਕਿੰਨੇ ਨੇ ਨਸ਼ਾ ਛੱਡਿਆ ਪਰ ਉਹ ਕੋਈ ਵੀ ਅੰਕੜੇ ਜਾਂ ਕੋਈ ਵੀ ਲਿਸਟ ਇਹ ਨਹੀਂ ਦੇ ਸਕਦੇ ਇੱਕ ਲਿਸਟ ਇਹਨਾਂ ਤੋਂ ਜਦੋਂ ਮਰਜੀ ਲੈ ਲਓ ਤੁਸੀਂ ਇਹ ਗੋਲਕਾਂ ਦੀ ਜਿਹੜੀ ਆ 1 2 3 ਕਰੋੜ ਦੀ ਕਿੰਨੇ ਦੀ ਨਿਕਲੀ ਆ ਉਹ ਗੋੜਕਾਂ ਗੋਲਕਾਂ ਦੇ ਜਿਹੜੇ ਆ ਵੇਰਵੇ ਇਹਨਾਂ ਕੋਲ ਜ਼ਰੂਰ ਹੋਣਗੇ ਕੜਾ ਪ੍ਰਸ਼ਾਦ ਦੀਆਂ ਪਰਚੀਆਂ ਦੇ ਵੇਰਵੇ ਹੋਣਗੇ ਇਹਨਾਂ ਕੋਲ ਕੌਮ ਦੇ ਹਿੱਤ ਵਾਸਤੇ ਇੱਕ ਵੀ ਕੰਮ ਜਿਹੜਾ ਇਹਨਾਂ ਨਹੀਂ ਕੀਤਾ ਸੋ ਕੌਮ ਨੂੰ ਇਸ ਗੱਲ ਦਾ ਅਪਰਾਜ ਹੈ ਜੇ ਇਹ ਵਿਵਾਦ ਜਿਹੜਾ ਆ ਨਿਪੜਿਆ ਵੇਖੋ ਵਿਵਾਦ ਨਿਪੜੂਗਾ ਤਾਂ ਜਦੋਂ ਇਹ ਕਮੇਟੀ ਸਾਨੂੰ ਰਿਟਰਨ ਦੇ ਵਿੱਚ ਦੇਊਗੀ ਕਿ ਸਾਡਾ ਆਪਣੀ ਕੌਮ ਦੇ ਨਾਲ ਆਪਣੇ ਸੰਤਾਂ ਦੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂਗਾ ਤੇ ਜੇ ਇਹਨਾਂ ਨੂੰ ਕੋਈ ਹੈ ਕੌਮ ਅੱਜ ਇੱਥੇ ਪੰਥ ਆਇਆ ਏ ਉਹ ਪੁੱਛਦਾ ਏ ਕਿ ਤੁਸੀਂ ਵੱਟ ਬੰਨੇ ਦਾ ਸੰਤਾਂ ਨਾਲ ਤੁਹਾਡਾ ਰੋਲਾ ਸੀ ਕਿ ਉਸ ਮੂਵਮੈਂਟ ਦੇ ਦੌਰਾਨ ਸੰਤਾਂ ਨੇ ਤੁਹਾਡੇ ਨਾਲ ਕੋਈ ਲੁੱਟਕਸੁੱਟ ਕੀਤੀ ਆ ਜਾਂ ਸੰਤਾਂ ਨੇ ਕੋਈ ਤੁਹਾਡੇ ਨਾਲ ਇਹੋ ਜਿਹਾ ਕੰਮ ਕਰਵਾਇਆ ਜਾਂ ਕੀਤਾ ਜਿਸ ਦੇ ਨਾਲ ਤੁਹਾਨੂੰ ਉਹਨਾਂ ਦੀ ਤਸਵੀਰ ਤੋਂ ਨਫ਼ਰਤ ਹੈ ਅਸੀਂ ਇਹ ਜਵਾਬ ਪੁੱਛਣਾ ਚਾਹੁੰਦੇ ਆ ਜੇ ਨਹੀਂ ਤੇ ਫਿਰ ਤੁਹਾਨੂੰ ਲਿਖਤੀ ਰੂਪ 'ਚ ਦੱਸਣ ਇੱਕ ਤਾਂ ਮਾਫੀਨਾਮਾ ਚਾਹੀਦਾ ਏ ਕੌਮ ਨੂੰ ਕਿ ਸਾਡਾ ਕੋਈ ਸੰਤਾਂ ਦੀ ਇਹ ਫੋਟੋ ਹਟਾਉਣ ਦੀ ਮੰਚਾ ਨਹੀਂ ਸੀ ਭਾਵੇਂ ਕੋਈ ਐਵੀਡੈਂਸ ਵੀਡੀਓ ਬਣ ਗਈ ਹੈ ਇਹਨਾਂ ਨੇ ਸਿੱਧੇ ਤੌਰ ਤੇ ਹੋਣ ਭਾਵੇਂ ਜੋ ਮਰਜ਼ੀ ਕਹਿ ਲੈਣ ਇਹ ਕਹਿ ਦਿੱਤਾ ਕਿ ਅਸੀਂ ਇੱਥੇ ਬੰਦੀ ਸਿੰਘਾਂ ਦੀਆਂ ਡਿਬੜੂ ਗੜਾ ਵਾਲਿਆਂ ਦੀਆਂ ਤਹਾੜ ਜੇਲ੍ਹ ਵਾਲਿਆਂ ਦੀਆਂ ਤੇ ਸੰਤਾਂ ਦੀਆਂ ਫੋਟੋਆਂ ਨਹੀਂ ਲੱਗਣ ਦੇਣੀਆਂ ਸੋ ਇਹ ਜਿਹੜਾ ਸੰਤਾਂ ਸੰਗਤਾਂ ਦੀ ਫੋਟੋ ਦਾ ਕਰਕੇ ਸੰਗਤ ਨੂੰ ਰੋਸ ਹੈ ਉਹ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਔਰ ਨਾਲ ਦੀ ਨਾਲ ਜਿੰਨਾ ਚਿਰ ਤੁਸੀਂ ਕਿਹਾ ਨਿਬੜ ਗਿਆ ਨਿਬੜਦੇ ਕੌਮ ਦੇ ਮਸਲੇ ਨਹੀਂ 1947 ਤੋਂ ਲੈ ਕੇ ਪਹਿਲੇ ਗੁਰੂ ਨਾਨਕ ਸਾਹਿਬ ਨੇ ਕਿਹਾ ਪੰਗਤ ਤੇ ਸੰਗਤ ਦੀ ਗੱਲ ਹੈ ਤੇ ਬਾਬਰ ਨੂੰ ਜਾਬਰ ਕਿਹਾ ਤੇ ਨੇ ਜੇਲ੍ਹ ਚ ਭੇਜ ਦਿੱਤਾ ਫਿਰ ਦਸਵੇਂ ਗੁਰੂ ਨੇ ਪਰਿਵਾਰ-ਵਾਰ ਕੇ ਸਾਰਾ ਕੁਝ ਦੱਸਿਆ ਫਿਰ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਸ਼ਹਾਦਤ ਦੇ ਕੇ ਇਹ ਮਸਲੇ ਨਹੀਂ ਨਿਬੜਦੇ ਹੁੰਦੇ ਪਰ ਜਿਹੜਾ ਵੀ ਬੰਦਾ ਉਹਨਾਂ ਦੀ ਤਸਵੀਰ ਦੇ ਨਾਲ ਇਸ ਤਰੀਕੇ ਦੇ ਗੱਲ ਕਰੂਗਾ ਕੌਮ ਉਹਦੇ ਤੋਂ ਹਸਾਬ-ਕਤਾਬ ਪੁੱਛੂਗੀ ਚਾਹੇ ਉਹ ਦੇਵੇ ਜਾਂ ਨਾ ਦੇਵੇ ਹੁਣ ਜਿਹੜੀ ਤਸਵੀਰ ਲੱਗੀ ਐ ਜਦੋਂ ਇਸ ਤਸਵੀਰ ਦਾ ਕੋਈ ਨਰਾਦਰ ਕਰੂਗਾ ਤੇ ਫਿਰ ਮਸਲਾ ਕਿਤਰਾ ਨਿਬੜ ਗਿਆ ਜੇ ਇਸ ਤਸਵੀਰ ਨੂੰ ਸਗੋਂ ਸਾਲ ਬਾਅਦ ਸੋਹਣੀ ਕਰਕੇ ਵੱਡੀ ਕਰਕੇ ਸ਼ੀਸ਼ੇ ਦੇ ਵਿੱਚ ਮੜਾ ਕੇ ਲਾ ਦੇਣਗੇ ਕਮੇਟੀ ਵਾਲੇ ਤੇ ਅਸੀਂ ਸਮਝਾਂਗੇ ਕਿ ਇਹਨਾਂ ਦੇ ਮਨ ਦੇ ਵਿੱਚ ਸਤਕਾਰ ਆਇਆ ਹੈ ਜੇ ਇਸ ਚੀਜ਼ ਨੂੰ ਇਹ ਮੋਕ ਰੱਖਣਗੇ ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਸੰਘਰਸ਼ ਹੈ ਸਪੋਰਟ ਇਹ ਲੋਕਾਂ ਦੀਆਂ ਟੀ-ਸ਼ਰਟਾਂ ਤੇ ਮੋਟਰਸਾਈਕਲਾਂ ਤੇ ਕਾਰਾਂ ਤੇ ਲਾਉਣ ਵਾਸਤੇ ਇਹ ਸਾਨੂੰ ਸੁਪਰੀਮ ਕੋਰਟ ਤੋਂ ਆਰਡਰ ਮਿਲੇ ਆ ਸਾਡੇ ਕੋਲੇ ਸਾਰਾ ਕੁਝ ਆ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਦਾ ਜਿਸ ਕਰਕੇ ਧੰਨਵਾਦ ਕਰਦੇ ਆ ਬਹੁਤ ਹੀ ਯੋਗਤਾਵੰਦ ਗੁਰਸੇਖ ਅਫਸਰ ਆ ਜਿਨ੍ਹਾਂ ਨੇ ਇਹ ਆਪਣੇ ਤਰੀਕੇ ਨਾਲ ਇਹਨੂੰ ਸੁਲਝਾ ਦਿੱਤਾ ਇਹਨੇ ਤਾਂ ਕੌਮ ਦੇ ਨਾਲ ਲੜਾਈ ਲੜਨੀ ਸੌਖੀ ਨਹੀਂ ਹੁੰਦੀ ਠੀਕ ਹੈ ਧੰਨਵਾਦ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾ ਰਿਹਾ ਸੀ ਤੇ ਦੂਰ ਨੇੜਿਓਂ ਬਾਦੇਸ਼ਾਂ ਚੋਂ ਦੇਸ਼ ਚੋਂ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਆਈ ਸੀ ਪ੍ਰਬੰਧ ਜਿਹੜੇ ਬੜੇ ਵਧੀਆ ਸੀ ਇਸ ਵਿਸ਼ੇ ਨੂੰ ਲੈ ਕੇ ਇੱਕ ਜਿਹੜਾ ਨਾ ਸ਼ੂ ਪਾਲਿਸ਼ ਤੇ ਸ਼ੂ ਰਿਪੇਅਰ ਦੀ ਰਸਤੇ ਦੇ ਵਿੱਚ ਇੱਕ ਟੈਂਟ ਲਗਾਏ ਉਹ ਟੈਂਟ ਕਿਉਂਕਿ ਸੰਗਤ ਦੇ ਆਉਣ ਜਾਣ ਦੇ ਵਿੱਚ ਰਸਤੇ ਦੇ ਵਿੱਚ ਆਉਂਦਾ ਸੀ ਉਹਨੂੰ ਪ੍ਰਿੰਟ ਨੂੰ ਉਟਾਉਣ ਦੇ ਤੇ ਉੱਥੇ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾ ਵਾਲਿਆਂ ਜੀ ਦੀ ਫੋਟੋ ਲੱਗੀ ਸੀ ਉਹ ਉਸ ਨੂੰ ਲੈ ਕੇ ਇੱਕ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ ਜਿਹਦਾ ਤੁਰੰਤ ਭਾਈ ਮਨਜੀਤ ਸਿੰਘ ਉਹਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਕਮੇਟੀ ਹੈ ਇਥੋਂ ਦੀ ਉਹਨਾਂ ਵੱਲੋਂ ਇਹਦਾ ਹੱਲ ਕਰ ਦਿੱਤਾ ਗਿਆ ਸੀ ਫੋਟੋਆਂ ਬਕਾਇਦਾ ਉਸੇ ਤਰ੍ਹਾਂ ਹੀ ਲੱਗੀਆਂ ਰਹੀਆਂ ਅ ਇਥੋਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿਤੇ ਕੱਲੀ ਉਸ ਫੋਟੋ ਦੀ ਗੱਲ ਨਹੀਂ ਤੁਸੀਂ ਲੰਗਰ ਹਾਲ ਚ ਦੇਖ ਸਕਦੇ ਹੋ ਪਿਛਲੇ 8-10 ਸਾਲ ਤੋਂ ਸੰਤ ਬਾਬਾ ਜਰਨੈਲ ਸਿੰਘ ਪਿੰਡਰਾ ਵਾਲੇ ਦੀ ਜਿਹੜੀ ਆ ਉਹ ਫੋਟੋ ਉੱਥੇ ਸਸੋਵੇ ਤੇ ਆ ਉਹ ਕਿਸੇ ਵਿਅਕਤੀ ਨੇ ਉਹਦਾ ਉਹਨਾਂ ਕਾ clip ਕੱਟ ਕੇ ਸੋਸ਼ਲ ਮੀਡੀਆ ਤੋਂ ਪਾਤਾ ਹੀ ਜਿਸ ਨੂੰ ਲੈ ਕੇ ਜਿਹੜੇ ਜਿਹੜੇ ਸਿੱਖ ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ ਸੀ ਉਹਨਾਂ ਨੇ ਪਹਿਲਾਂ ਸਾਨੂੰ ਮੰਗ ਪੱਤਰ ਦੇ ਦਿੱਤਾ ਸੀ ਵੀ ਆ ਜਿਹੜੀ ਫੋਟੋ ਲੱਤੀ ਆ ਜਾਂ ਜੋ ਸੋਸ਼ਲ ਮੀਡੀਆ ਤੋਂ ਆਇਆ ਉਹਦੇ ਉਸ ਬਤੀ ਸਾਨੂੰ ਰੋਸ ਆ ਜਿਹੜਾ ਇਹ ਮੰਗ ਪੱਤਰ ਹੈ ਸਾਡੇ ਐਸਐਚਓ ਸਾਹਿਬ ਪਰਮਿੰਦਰ ਸਿੰਘ ਉਹਨਾਂ ਨੇ ਲੈ ਲਿਆ ਸੀ ਕਿਉਂਕਿ ਮੰਗ ਪੱਤਰ ਲੈ ਕੇ ਤੇ ਸਿੱਖ ਸੰਗਤਾਂ ਵੀ ਚੱਲ ਪਈਆਂ ਤੇ ਜਿਹੜੇ ਇਥੋਂ ਦੇ ਮੈਨੇਜਰ ਉਹ ਵੀ ਚੱਲ ਪਏ ਅੱਜ ਕੁਝ ਜਿਹੜੇ ਵਿੱਚ ਸ਼ਰਾਰਤੀ ਅੰਸਰ ਹੋ ਉਹਨਾਂ ਨੇ ਇੱਕੋ ਦਮ ਜਿਹੜੀ ਗੱਡੀ ਚਲਦੀ ਤੇ ਹਮਲਾ ਕਰ ਦਿੱਤਾ ਤੋਂ ਸਿੱਖ ਸੰਗਤਾਂ ਦੇ ਵਿੱਚ ਬੈਠ ਕੇ ਧਾਰਮਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਅਮਨ ਸ਼ਾਂਤੀ ਨੂੰ ਬਹਾਲ ਰੱਖਦੇ ਹੋਏ ਜਿਹੜਾ ਇਹ ਮਸਲਾ ਆਇਆ ਉਹ ਬੈਠ ਕੇ ਜਿਹੜਾ ਮੁੱਕ ਗਿਆ ਇਹ ਇੱਕ ਇਹਨਾਂ ਦੀ ਮੰਗ ਸੀਗੀ ਵੀ ਫੋਟੋ ਜਿਹੜੀ ਆ ਉਹ ਇੱਥੇ ਗੁਰਦੁਆਰਾ ਸਾਹਿਬ ਚ ਸ਼ੋਭਤ ਹੋਣੀ ਚਾਹੀਦੀ ਆ ਤੋਂ ਇੱਥੇ ਪਹਿਲਾਂ ਹੀ ਜਿਹੜੀਆਂ ਫੋਟੋਆਂ ਨੇ ਉਹ ਭਤੰਤਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੀਆਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾ ਵਾਲੇ ਦੀਆਂ ਆਲਰੇਡੀ ਸ਼ੋਭਤ ਆ ਅੱਜ ਵੀ ਇੱਕ ਫੋਟੋ ਜਿਹੜੀ ਆ ਇੱਥੇ ਸਰਾ ਦੇ ਬਾਹਰ ਜਿਹੜੀ ਆ ਇਹਨੂੰ ਸ਼ੋਭਤ ਕੀਤੀ ਆ ਜਿਹੜਾ ਮਾਮਲਾ ਉਹ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਾ ਤੇ ਮੈਂ ਜਿੱਥੇ ਆਮ ਲੋਕਾਂ ਨੂੰ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿਉਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ ਖਬਰਾਂ ਦਾ ਸੋਸ਼ਲ ਮੀਡੀਆ ਤੇ ਪਾਏ ਹੋਏ ਜਿਹੜੇ ਕਲਿੱਪ ਨੇ ਉਹਨਾਂ ਤੇ ਪਹਿਲਾਂ ਪਰਖ ਕਰਨ ਤੇ ਫਿਰ ਵਿਚਾਰ ਕਰੋ। ਦੇਖੋ ਸਾਡੇ ਐਸਐਚਓ ਸਾਹਿਬ ਨੇ ਜਿਨ੍ਹਾਂ ਨੇ ਬੜੀ ਦਲੇਰੀ ਨਾਲ ਆਪਣੀ ਡਿਊਟੀ ਨਿਭਾਈ ਆ ਉਹ ਇੰਜਰਡ ਹੋਏ ਸੀਗੇ ਤੇ ਜਿਹੜੇ ਜਿਹੜੇ ਸਿੱਖ ਸੰਗਤਾਂ ਦੇ ਵਿੱਚ ਵੀ ਆਏ ਸੀ ਉਹਨਾਂ ਦੇ ਵਿੱਚ ਵੀ ਇੱਕ ਦੋ ਜਣੇ ਜਿਹੜੇ ਇੰਜਰਡ ਹੋ ਗਏ ਸੀ ਤੇ ਜਿਹੜਾ ਹੁਣ ਮੈਟਰ ਆ ਉਹ ਸੌਟ ਆਊਟ ਹੋ ਚੁੱਕਾ ਹੈ।